ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਮੈਂ ਦੇਖ ਰਿਹਾ ਸੀ ਜਿਹੜੇ ਮਿਸਟਰ ਜਿੰਪਾ ਨੇ ਇਸ਼ਿਆ ਰੈਵਨਿਊ ਮਿਨਿਸਟਰ ਆ ਇੱਕ ਮਿਨਿਸਟਰ ਜ਼ੀਰੋ ਆਵਰ ਵਿੱਚ ਮੌਕਾ ਹੱਥ ਖੜਾ ਕਰਕੇ ਟਾਈਮ ਮੰਗ ਰਿਹਾ ਟ੍ਰੇਜਡੀ ਬੈਂਚਸ ਦੇ ਐਮਐਲਏ ਜੋ ਉਹਨਾਂ ਦੇ ਨਾਲ ਬੈਠਦੇ ਨੇ ਖਾਣਾ ਖਾਂਦੇ ਨੇ ਰੁੱਤੇ ਬੈਠਦੇ ਨੇ ਲੇਕਿਨ ਉਹਨਾਂ ਦੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗੈਗ ਕੀਤਾ ਜਾ ਰਿਹਾ ਦੇਖੋ ਮੈਂ ਅੱਜ 10 ਵਾਰ ਕल्पना ਕੀਤਾ ਕਿ ਸਮਾਂ ਜ਼ੀਰੋ ਆਵਰ ਵਿੱਚ ਮੈਂ ਗੱਲ ਕਿਸਾਨਾਂ ਦੀ ਕਰਨੀ ਸੀ ਮੈਂ ਖਾਲ ਤੋ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵਿੱਚ ਮੈਨੂੰ ਸਮਝਉ ਨਹੀਂ ਦਿੱਤਾ ਜਾ ਰਿਹਾ ਮੈਂ ਪੁੱਛਿਆ ਤੇ ਉਦੋਂ ਸਪੀਕਰ ਸਾਹਿਬ ਨੂੰ ਕਹਿੰਦੇ ਚੇਅਰ ਦੀ ਮਰਜ਼ੀ ਆ ਇਹ ਚੇਅਰ ਦੀ ਮਰਜ਼ੀ ਨਹੀਂ ਹੈ ਅਸੀਂ 117 ਬਰਾਬਰ ਇਲੈਕਟਿਡ ਡਿਲੀਗਸ ਹੈ ਜਿਹਹੋ ਜੋ ਚੁਣ ਕੇ ਆਏ ਨੇ ਉਹਦੇ ਅਸੀਂ ਚੁਣ ਕੇ ਆਏ ਆ ਇਸ ਲਈ ਜਿਹੜਾ ਤਾਨਾਸ਼ਾਹ ਰਵਈਆ ਸਪੀਕਰ ਦਾ ਡਿਕਟੇਟੋਰੀਅਲ ਇਹਦੀ ਅਸੀਂ ਸਖਤ ਤੋਂ ਸਖਤ ਦੰਡ ਦਿੱਤੀ ਕਰਦੇ ਆਂ ਇਸੇ ਗੱਲੇ ਇੱਕ ਮੁੱਦੇ ਤੇ ਫੋਕਸ ਕਰਕੇ ਜਨਤ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ ਇਹ ਪੱਖਪਾਤ ਕਰਦਾ ਵਾ ਇਹ ਆਪੋਜੀਸ਼ਨ ਨੂੰ ਬਣਦਾ ਲੋਕ ਕਿਉਂ ਨਹੀਂ ਦਿੰਦਾ ਕੱਲ ਪ੍ਰਗਟ ਸਿੰਘ ਨਾਲ ਮਿਸਬੀਹੇਵ ਕੀਤਾ ਤੋਹੀਨ ਕੀਤੀ ਜਦ ਕਿ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ ਇਸਦੀ ਬਾਅਦ ਵਿੱਚ ਪ੍ਰਗਟ ਸਿੰਘ ਉਹਨਾਂ ਨੇ ਵੀਡੀਓ ਜਿੱਦੇ ਜੋ ਕਹਿੰਦੇ ਕਿ ਧਰਨਾ ਹੀ ਤੁੰ ਮਵਾ ਰਿਹਾ ਸਾਰੀ ਗਹਿਰ ਆ ਆਪਣੇ ਜਿਹੜੀ ਅਨਪਲੋਇਮੈਂਟ ਆ ਨਸ਼ੇ ਨੇ ਜੋ ਕੋ ਘਾਟਦਾ ਪੈ ਰਿਹਾ ਸਾਰਾ ਗੱਲ ਕਿਸਾਨਾਂ ਦੇ ਸਿਰ ਮੜਦਾ ਜਿਹੜੀ ਮੈਂ ਗੱਲ ਕਰੀ ਸੀ ਉ게 ਅੰਦਰ ਗੱਲ ਨਹੀਂ ਕਰ ਦਿੱਤੀ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹਣਾ ਕਿ ਹੱਥ ਪੰਜਾਬ ਦੇ ਵਿੱਚ ਬੁਲਡੋਜ਼ਰ ਦਾ ਰਾਜ ਹੈ ਹੱਥ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਪੁਲਿਸ ਸਟੇਟ ਜਿਸ ਹਮ ਦੇ ਨਾਲ ਕਿਸਾਨਾਂ ਦੇ ਧਰਮਿਆਂ ਨੂੰ ਤੇੜਿਆ ਗਿਆ ਢਾਏ ਗਏ ਔਰ ਉਸ ਤੋਂ ਬਾਅਦ ਜਿਦਾ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈ ਚੋਰੀ ਹੋਈਆਂ ਨੇ ਉਹਨਾਂ ਦਾ ਸਮਾਨ ਉਹਨਾਂ ਦੇ ਜਿਹੜੇ ਜ਼ਰੂਰ ਜ਼ਰੂਰੀ ਵਸਤੂਆਂ ਸੀ ਗੈਸ ਸਿਲੰਡਰ ਚੁੱਲ੍ਹੇ ਉਨਾ ਦੇ ਫਰੇਜਾ ਉਨਾ ਦੇ ਪੱਖੇ ਉਹ ਸਾਰੇ ਚੱਕ ਕੇ ਲੈ ਗਏ ਚੋਰ ਔਰ 132 ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਕਿਸਾਨਾਂ ਦੀਆਂ ਸ਼ੱਭੂ ਬਾਰਡਰ ਤੋਂ ਕੱਲੇਆਂ ਚਾਰ ਟਰਾਲੀਆਂ ਲੰਬੀਆਂ ਨੇ ਘਨੌਰ ਦੇ ਐਮ.ਐਲ.ਏ ਦਾ ਕੋ ਸੱਚੀ ਬਾਵਾ ਕੋ ਡਿੰਪਲ ਸਰਪੰਚ ਸ਼ੋਕਲਾ ਦਾ ਚਾਰ ਟਰਾਲੀਆਂ ਉਹਦੇ ਘਰੋਂ ਸੱਤ ਟਰਾਲੀਆਂ ਮਿਲੀਆਂ ਨੇ ਕੋ ਟਿੰਕੂ ਰਾਜਪੁਰੇ ਦੇ ਇਲਾਕੇ ਦਾ ਇੱਥੇ ਵੀ ਇਹਨਾਂ ਦੇ ਹੱਜਾਂ ਦਾ ਮੈ ਕਨੈਕਟਡ ਸੱਚੀਆਂ ਬਾਵਾ ਇਹਨਾਂ ਦੇ ਘਰਾਂ ਤੋਂ ਔਰ ਜਦੋਂ ਤੇਜਵੀਰ ਸਿੰਘ ਔਰ ਗੁਰਅਮਰਿਤ ਮੰਗਟ ਉਹਰਾ ਮਨੀਤ ਮੰਗੜ ਐਸ ਕੇ ਐਮ ਦੇ ਲੀਡਰ ਕਰਾਲੀਆਂ ਬਰਾਬਰ ਕਰਕੇ ਪੀਸੀ ਦੀ ਹਾਜ਼ਰੀ ਉਹਰਾ ਬਦਮਾਸਾਰਾਂ ਨੂੰ ਹੈਂਡਓਵਰ ਕਰਦੇ ਨੇ ਪਰਚਾ ਅਨਨੋਨ ਬੰਦਿਆਂ ਦੇ ਖਿਲਾਫ ਜਿਵੇਂ ਕਰਰ ਬਾੜ ਦੇ ਕੇਸ ਵਿੱਚ ਪੜਾ ਅੱਜ 34 ਕਾਲੀਆਂ ਉਹਨਾਂ ਨੇ ਘੋਦੜੇ ਕਵਰ ਕੀਤੀਆਂ ਨੇ 178 ਤੋਂ ਹੱਲੇ ਦੀ ਸੰਭਲਾ ਲਓ ਤੁਸੀਂ ਕੇ ਕੋਈ 70 70 100 ਦੇ ਲਾਗੇ ਟਰਾਲੀ ਜਿਹੜੀ ਆ ਉਹ ਅੱਜ ਚੋਰੀ ਕੀਤੀ ਗਈ ਆ ਮਤਲਬ ਇੱਕ ਤਾਂ ਇੱਕ ਤਾਂ ਚੋਰੀ ਉਤੋਂ ਸਿਨਾ ਜੋਰੀ ਔਰ ਇਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ ਕਿੱਦਾਂ ਟੱਪ ਜਾਓਗੇ ਹਰਿਆਣੇ ਦੀ ਗੱਲ ਮੈਰੀਕੇਟਿੰਗ ਕਿੱਦਾਂ ਟੱਪ ਜਾਓਗੇ ਕਿਲ ਕਿੱਦਾਂ ਟੱਪ ਜਾਓਗੇ ਤੇ ਗੈਸ ਕਿੱਦਾਂ ਟੱਪ ਜਾਓਗੇ ਜੋ ਉਹਨਾਂ ਨੇ ਬਦਬਾਸ਼ੀ ਕੀਤੀ ਗੁਰਕਰਨ ਗੁਰਕਰਨ ਮਾਰਿਆ ਜਿਹੜਾ ਇੱਕ ਨੌਜਵਾਨ ਸੀਗਾ ਸ਼ੁਭ ਕੈਰੇਟ ਉਹ ਉਹ ਕਿੱਦਾਂ ਟੱਕ ਜਾਗੇ ਅਸੀਂ ਹਰਿਆਣੇ ਦੀ ਜਮਾਨ ਏਡਾ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ 300 ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ ਉਹ ਹੁਣ ਵੀ ਕਹਦੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਆ ਹਾਈਵੇ ਅਗਰ ਬੰਦ ਕੀਤਾ ਤਾਂ ਭਾਜਪਾ ਦੀ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਦਾ ਬਾਰਡਰ ਬੰਦ ਕੀਤਾ ਘਨੌਰੀ ਦਾ ਬੰਦ ਕੀਤਾ ਅਗਰ ਘਾਟਾ ਪਿਆ ਪੰਜਾਬ ਨੂੰ ਇਹਨਾਂ ਨਿਲੈਕਾਂ ਦੀ ਕਰਕੇ ਘਾਟਾ ਪਿਆ ਪਰ ਲਾਸਟ ਤਿਆਨ ਉਸੇ this house do not does not belong to puttar sandwa it is not his personal property ye ona the niti karde ga eh elected president jindan da ek sadan hai aur sareyan nu adhikar hai apni gal vich karde aur do ka prakash singh na ya dooje sade members de naal chitkara karde ne bolne nahi dinde beh ja beh ja beh ja it is absolutely highly condemnable authoritarian full of arrogance and uh, i would say that it amounts to complete ਤੇ ਟੋਰੀਅਲ ਪੋਲਿਟਿਕਸ ਇਨ ਪੰਜਾਬ ਜਿਹੜੀ ਹੈ ਇਸ ਵਕਤ ਆ ਖੋਤੀ ਸਪੀਕਰ ਨੇ ਇਹਦੇ ਗਲਬ ਸੌਲਸ ਆ ਪਰ ਇਹਨਾਂ ਬਿਨਿਆ ਸੇਟਪੇਂ ਇਹਨਾਂ ਨਾਲ ਕੋ ਜਾਣ ਕਰ ਮੋਟਿਆਵੇਗਾ ਮੇਰੇ ਇਸ ਪੱਖ ਨੂੰ ਦੋ ਅੱਜ ਜੀ ਨੂੰ ਆਪੋਜੀਸ਼ਨ ਔਰ ਵੀ ਸਾਡੇ ਸਰਕਾਰਿਓ ਪੁਲੀਕਸ ਨੇ ਸਿਰਫ ਇਹ ਬੋਕਾਉਟ ਕੀਤਾ ਨੂੰ ਹਾਈਲਾਈਟ ਦੀ ਇਸ਼ੂ ਆਫ ਪਾਟਿਸਨ ਪੋਲਿਟਿਕਸ ਬੀਨ ਟੈਨਡਿੰਗ ਵਿਦ ਅੰਸਫਾ ਮੈਂ ਇਹਨਾਂ ਸਾਰਿਆਂ ਦਾ ਔਰ ਆਪਣੇ ਲੀਡਰ ਔ ਆਪੋਜੀਸ਼ਨ ਦਾ ਬਹੁਤ ਬਹੁਤ ਧੰਨਵਾਦ